ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਪੀਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਸਾਡੇ ਜਿਹੜੇ ਇੰਚਾਰਜ ਲਗਾਏ ਗਏ ਸਰਕਾਰੀਆ ਸਾਹਿਬ, ਚੰਨੀ ਸਾਹਿਬ ਤੇ ਇੰਟਾਇਰ ਸਾਰੀ ਲੀਡਰਸ਼ਿਪ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜ਼ਿਆ। ਯੂਥਸ ਵਾਸਤੇ ਕੁਝ ਕਰਨਾ, ਉਹਨਾਂ ਦੀ ਐਨਰਜੀ ਨੂੰ ਡਾਇਵਰਟ ਕਰ ਸਕੀਏ ਚੰਗੇ ਬੰਨੇ ਸਪੋਰਟਸ ਦੇ ਵਿੱਚ, ਤਾਂ ਕਿ ਉਹ ਨਸ਼ਿਆਂ ਤੋਂ ਹਟ ਕੇ ਆਪਣੀ ਸਿਹਤ ਵੱਲ ਚੰਗੀ ਦਿਸ਼ਾ ਦੇ ਵੱਲ ਅੱਗੇ ਵੱਧ ਸਕਣ। ਬਾਰਡਰ ਪਾਰ ਸਾਡੇ ਕਿਸਾਨ ਵੀਰਾਂ ਦੀ ਜਿਹੜੀ ਜ਼ਮੀਨਾਂ ਹੈਗੀਆਂ, ਉਹਨਾਂ ਦੇ ਇਸ਼ੂਜ਼ ਹੈਗੇ ਆ। ਸੋ ਇਹ ਸਾਰੇ ਇਸ਼ੂਜ਼ ਨੂੰ ਲੈ ਕਰਕੇ ਮੈਂ ਚੰਗਾ ਭਲਾ ਜਾਣੂ ਆ, ਲੋਕਲ ਇੱਥੇ ਰਹਿਣ ਵਾਲਾ ਹੈਗਾ। ਲੋਕੀ ਦੇਖਦੇ ਆ ਕਿ ਕਿਹੜੀ ਪਾਰਟੀ ਸਾਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾ ਸਕਦੀ ਹੈ, ਕਿਹੜੀ ਪਾਰਟੀ ਸਾਡੇ ਇਸ਼ੂਜ਼ ਨੂੰ ਸੋਲਵ ਕਰ ਸਕਦੀ ਹੈ ਤੇ ਕੰਮ ਕਰ ਸਕਦੀ ਹੈ।
ਜਿਮਨੀ ਚੋਣ ਦੇ ਲਈ ਕਾਂਗਰਸ ਪਾਰਟੀ ਦੇ ਵੱਲੋਂ ਸਰਦਾਰ ਕਰਮਵੀਰ ਸਿੰਘ ਬੁਰਜ ਨੂੰ ਪਾਰਟੀ ਵਿੱਚ ਉਤਾਰ ਦਿੱਤਾ ਗਿਆ ਹੈ। ਹਾਂਜੀ, ਬਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਜੀ ਪਹਿਲਾਂ ਤੁਹਾਡਾ, ਤੁਸੀਂ D5 channel ਦੇ ਉੱਤੇ।
Thank you ਭਾਜੀ।
ਇਹ ਬੜਾ ਮਾਣ ਸਤਿਕਾਰ ਦੇ ਨਾਲ ਤੁਹਾਨੂੰ ਜਿਹੜਾ ਟਿਕਟ ਨਾਲ ਨਵਾਜਿਆ ਗਿਆ ਆ। ਹੋਰ ਵੀ ਉਮੀਦਵਾਰ ਸੀਗੇ, ਪਰ ਤੁਹਾਡੇ ਦੇ ਉੱਤੇ ਵਿਸ਼ਵਾਸ ਜਤਾਇਆ ਗਿਆ। ਕੀ ਕਹਿਣਾ ਚਾਹੁੰਦੇ ਪਾਰਟੀ?
ਮੈਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਪੀਪੀਸੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਐਲਓਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੇ ਸਾਡੇ ਜਿਹੜੇ ਇੰਚਾਰਜ ਲਗਾਏ ਗਏ ਸਰਕਾਰੀਆ ਸਾਹਿਬ, ਚੰਨੀ ਸਾਹਿਬ ਤੇ ਇੰਟਾਇਰ ਸਾਰੀ ਲੀਡਰਸ਼ਿਪ ਦਾ ਮੈਂ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਨਵਾਜ਼ਿਆ।
ਸਰ, ਕਿਹੜਾ ਮੇਨ ਏਜੰਡਾ ਹੋਏਗਾ ਜਿਹੜਾ ਤੁਸੀਂ ਜਿਹੜੇ ਹਲਕੇ ਦੇ ਵਿੱਚ ਅਧੂਰੇ ਕੰਮ ਹੈ ਜਿਹੜੇ ਪੂਰੇ ਕਰਨਾ ਚਾਹੁੰਦੇ ਹੋ?
ਦੇਖੋ ਜੀ, ਮੇਰਾ ਮੇਨ ਹੈਗਾ ਕਿ ਐਜੂਕੇਸ਼ਨ ਦੇ ਸਤਰ ਨੂੰ ਉੱਪਰ ਚੱਕਣਾ। ਦੂਸਰੀ ਗੱਲ, ਯੂਥਸ ਵਾਸਤੇ ਕੁਝ ਕਰਨਾ, ਉਹਨਾਂ ਦੀ ਐਨਰਜੀ ਨੂੰ ਡਾਇਵਰਟ ਕਰ ਸਕੀਏ ਚੰਗੇ ਬੰਨੇ ਸਪੋਰਟਸ ਦੇ ਵਿੱਚ, ਤਾਂ ਕਿ ਉਹ ਨਸ਼ਿਆਂ ਤੋਂ ਹਟ ਕੇ ਆਪਣੀ ਸਿਹਤ ਵੱਲ ਚੰਗੀ ਦਿਸ਼ਾ ਦੇ ਵੱਲ ਅੱਗੇ ਵੱਧ ਸਕਣ। ਇਹ ਤੇ ਉਹ ਤੋਂ ਬਾਅਦ ਡਰੱਗਸ ਦਾ ਮੁੱਦਾ ਹੈਗਾ, Tarantaran ਡੰਪ ਨੂੰ ਸ਼ਹਿਰ ਚੋਂ ਬਾਹਰ ਕੱਢਣ ਦਾ ਹੈਗਾ, ਪਾਰਕ ਇੱਕ ਨਵੀਂ ਬਣਾਉਣ ਦਾ ਜਾਂ ਪੁਰਾਣੀ ਜਿਹੜੀ ਹੈਗੀ ਉਹਨੂੰ ਵੀ ਦੁਬਾਰਾ ਮੇਨਟੇਨ ਕਰਨ ਦਾ ਉਹਦਾ ਮੁੱਦਾ ਹੈਗਾ, ਬਾਰਡਰ ਪਾਰ ਸਾਡੇ ਕਿਸਾਨ ਵੀਰਾਂ ਦੀ ਜਿਹੜੀ ਜ਼ਮੀਨਾਂ ਹੈਗੀਆਂ, ਉਹਨਾਂ ਦੇ ਇਸ਼ੂਜ਼ ਹੈਗੇ ਆ। ਸੋ ਇਹ ਸਾਰੇ ਇਸ਼ੂਜ਼ ਨੂੰ ਲੈ ਕਰਕੇ ਮੈਂ ਚੰਗਾ ਭਲਾ ਜਾਣੂ ਆ, ਲੋਕਲ ਇੱਥੇ ਰਹਿਣ ਵਾਲਾ ਹੈਗਾ ਤੇ ਮੈਂ ਚੰਗੀ ਤਰ੍ਹਾਂ ਜਾਣਦਾ ਜੋ ਜੋ ਇਸ਼ੂਜ਼ ਹੈਗੇ ਆ, ਸਾਰਿਆਂ ਨੂੰ ਰਿਸੋਲਵ।
ਸਰ, ਇਹ ਪੰਥਕ ਹਲਕਾ ਮੰਨਿਆ ਜਾਂਦਾ ਆਪਣਾ Tarantaran ਦਾ ਹਲਕਾ ਜਿਹੜਾ, ਤੇ ਤੁਸੀਂ ਕਾਫੀ ਜਿਹੜੀਆਂ ਸ਼ਖਸੀਅਤਾਂ ਜਿਹੜੀਆਂ ਪੰਥਕ ਸਾਹਮਣੇ ਆਈਆਂ ਹੋਈਆਂ ਨੇ ਵੱਖ-ਵੱਖ ਪਾਰਟੀਆਂ ਦੇ ਵਿੱਚ, ਤੇ ਤੁਸੀਂ ਆਪਣਾ ਕਿਹਦੇ ਨਾਲ ਮੁਕਾਬਲਾ ਕਹਿੰਦੇ?
ਦੇਖੋ ਜੀ, ਇਹ ਪੰਥਕ ਹਲਕਾ ਹੈਗਾ। ਮੈਂ ਵੀ ਇੱਕ ਪੰਥਕ ਫੈਮਿਲੀ ਦੇ ਵਿੱਚੋਂ ਹੀ ਹੈਗਾ। ਮੇਰੇ ਗ੍ਰੇਟ ਗ੍ਰੈਂਡਫਾਦਰ ਸਰਦਾਰ ਜਵਾਹਰ ਸਿੰਘ ਜੀ, ਜੋ ਦਰਬਾਰ ਸਾਹਿਬ ਕਮੇਟੀ 2019 ਤੋਂ 2020 1920 ਤੋਂ ਪਹਿਲਾਂ ਜੋ ਹੁੰਦੀ ਸੀਗੀ ਦਰਬਾਰ ਸਾਹਿਬ ਕਮੇਟੀ, ਉਹਦੇ ਪ੍ਰਧਾਨ ਰਹਿ ਚੁੱਕੇ ਹੋਏ ਹੈ। ਮੈਂ ਉਸ ਪਰਿਵਾਰ ਦੇ ਵਿੱਚੋਂ ਆ ਜਿਨ੍ਹਾਂ ਨੇ ਗੁਰੂ ਰਾਮਦਾਸ ਸਰਾਂ ਬਣਵਾਈ। ਤੁਸੀਂ ਸਰਾਂ ਦੇ ਬਾਹਰ ਜਾ ਕੇ ਦੇਖੋਗੇ, ਅੱਜ ਵੀ ਮੇਰੇ ਗ੍ਰੇਟ ਗ੍ਰੈਂਡਫਾਦਰ ਦੀ ਉੱਥੇ ਤਖਤੀ ਲੱਗੀ ਹੋਈ ਹੈ ਸਰਦਾਰ ਜਵਾਹਰ ਸਿੰਘ ਜੀ ਦੀ। ਮੈਂ ਵੀ ਇੱਕ ਪੰਥਕ ਫੈਮਿਲੀ ਦੇ ਵਿੱਚੋਂ ਹੀ ਆਨਾ ਹੈਗਾ। ਬਾਕੀ ਲੋਕੀ ਦੇਖਦੇ ਆ ਕਿ ਕਿਹੜੀ ਪਾਰਟੀ ਸਾਨੂੰ ਤਰੱਕੀ ਦੀ ਲੀਹਾਂ ਤੇ ਲੈ ਕੇ ਜਾ ਸਕਦੀ ਹੈ, ਕਿਹੜੀ ਪਾਰਟੀ ਸਾਡੇ ਇਸ਼ੂਜ਼ ਨੂੰ ਸੋਲਵ ਕਰ ਸਕਦੀ ਹੈ ਤੇ ਕੰਮ ਕਰ ਸਕਦੀ ਹੈ। ਉਹ ਤੁਸੀਂ ਦੇਖਿਆ ਹੋਊਗਾ 2017 ਦੇ ਵਿੱਚ ਸਾਡੇ ਉਮੀਦਵਾਰ ਡਾਕਟਰ ਧਰਮਵੀਰ ਸਿੰਘ ਅਗਨੀਹੋਤਰੀ ਜੀ ਸੀਗੇ, ਜੋ ਇੱਕ ਹਿੰਦੂ ਸੀਗੇ ਜੀ, ਉਹ ਵੀ ਜਿੱਤੇ ਹੈ ਜੀ। ਸੋ ਲੋਕਾਂ ਨੂੰ ਇਹ ਕੋਈ ਇੰਨਾ ਨਹੀਂ ਹੁੰਦਾ, ਲੋਕੀ ਇਹ ਦੇਖਦੇ ਆ ਕਿ ਕਿਹੜੀ ਪਾਰਟੀ ਸਾਡਾ ਕੰਮ ਕਰ ਸਕਦੀ ਹੈ।
ਆਮ ਪਾਰਟੀ ਦੀ ਨੀਤੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਮ ਆਦਮੀ ਪਾਰਟੀ ਜੀ ਦੇਖੋ, ਜ਼ੀਰੋ ਪਰਫਾਰਮੈਂਸ ਰਹੀ ਹੈ ਉਹਨਾਂ ਦੀ ਪਿਛਲੀ 4 ਸਾਲਾਂ ਤੋਂ, ਇਹ ਤੁਸੀਂ ਵੀ ਜਾਣਦੇ ਹੋ। ਉਹਨਾਂ ਪਿੱਛੇ ਜੇ ਹੜ੍ਹ ਆਇਆ ਸੀਗਾ, ਸਾਡੇ ਕਿਸਾਨ ਵੀਰ ਜਿਨ੍ਹਾਂ ਦਾ ਘਰ ਵੀ ਰੁੜ ਗਿਆ, ਡੰਗਰ ਵੀ ਸਾਰੇ ਉਹਨਾਂ ਦੇ ਰੁੜ ਗਏ, ਜ਼ਮੀਨਾਂ ਵੀ ਸਾਰੀਆਂ ਰੁੜ ਗਈਆਂ ਉਹਨਾਂ ਦੀਆਂ, ਉਹਨਾਂ ਨੂੰ ਤਾਂ ਸਰ 1 ਰੁਪਈਆ ਕੰਪਨਸੇਸ਼ਨ ਨਹੀਂ ਦਿੱਤੀ। ਤੇ ਇੱਥੇ ਬਾਈ ਇਲੈਕਸ਼ਨ ਹੋਣ ਕਾਰਨ ਇੱਥੇ ਸਰਪੰਚਾਂ ਨੂੰ 25 25, 35 35 ਲੱਖ ਵੰਡ ਰਹੇ ਆ, ਜੋ ਕਿ ਹੱਕ ਉਹਨਾਂ ਦਾ ਬਣਦਾ ਸੀਗਾ। ਸਿਰਫ ਤੇ ਸਿਰਫ ਲੋਕਾਂ ਨੂੰ ਮੂਰਖ ਦੁਬਾਰਾ ਬਣਾਇਆ ਜਾ ਰਿਹਾ ਹੈਗਾ, ਤਾਂ ਇਹ ਵੰਡੇ ਜਾ ਰਹੇ।
ਤੇ ਹਲਕਾ ਨਿਵਾਸੀਆਂ ਨੂੰ ਕੀ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ?
ਹਲਕਾ ਨਿਵਾਸੀਆਂ ਸਾਰਿਆਂ ਅੱਗੇ ਹੱਥ ਜੋੜ ਕੇ ਮੈਂ ਇਹੀ ਬੇਨਤੀ ਕਰਦਾ ਕਿ ਇੱਕ ਕਾਂਗਰਸ ਪਾਰਟੀ ਹੀ ਹੈਗੀ ਹੈ ਜਿਹੜੀ ਤੁਹਾਨੂੰ ਤੁਹਾਡੇ ਇਸ਼ੂਜ਼ ਨੂੰ ਸੋਲਵ ਕਰ ਸਕਦੀ ਹੈ, ਤਰੱਕੀ ਦੀ ਲੀਹਾਂ ਤੇ ਲੈ ਕੇ ਜਾ ਸਕਦੀ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਜਣੇ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਇੱਥੋਂ ਦੀ ਜਿਤਾਉਣ।
ਸੋ ਇਹ ਸਨ ਕਰਨਵੀਰ ਸਿੰਘ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਕਿ ਕਿਹਾ ਕਿ ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਕਿ ਪੰਜਾਬ ਦੀ ਨੁਹਾਰ ਬਦਲ ਸਕਦੀ ਹੈ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।